ਹੁਣ ਜਿਹੜੇ ਬੰਦੇ ਨੂੰ ਫਾਈਨੈਂਸ਼ੀਅਲ ਬਿਲਕੁਲ ਪਤਾ ਹੀ ਨਹੀਂ ਹੈ, ਉਹਨੂੰ ਉਹਦਾ ਫਰੈਂਡ ਕਹਿ ਦੇਵੇ ਕਿ ਮੈਂ ਪ੍ਰਾਪਰਟੀ 'ਚ ਕਿਤੇ ਪ੍ਰਾਪਰਟੀ 'ਚ ਕਰ ਲੈ, ਉਹਨੇ ਪ੍ਰਾਪਰਟੀ 'ਚ ਕਰ ਲੈਣਾ। ਜਿਹਨੂੰ ਨੌਲੇਜ ਹੀ ਨਹੀਂ ਹੈਗੀ, ਉਹ ਬੰਦਾ ਇਹਨਾਂ ਸਾਰਿਆਂ ਦੇ ਵਿੱਚੋਂ ਕਿਹੜਾ ਜ਼ਿਆਦਾ ਬੈਟਰ ਹੈ ਜਿਹਦੇ ਵਿੱਚ ਉਹ ਕਰ ਸਕਦਾ? ਅੱਜ ਦੇ ਟਾਈਮ ਤੁਹਾਨੂੰ ਕੀ ਲੱਗਦਾ?
ਮਿਨੀਮਮ ਮੈਨੂੰ ਇੱਕ ਡੇਢ ਕਰੋੜ ਚਾਹੀਦਾ ਹੈ ਅਗਰ ਮੈਂ ਅੱਛੀ ਜਗ੍ਹਾ ਤੇ ਪ੍ਰਾਪਰਟੀ ਲੈਣੀ ਹੈ ਜਿੱਥੇ ਮੇਰਾ ਪੈਸਾ ਵਧੇ। ਹੁਣ ਕਿਆ ਹਰ ਬੰਦੇ ਕੋਲ ਹੈ ਇੱਕ ਡੇਢ ਕਰੋੜ ਲਾਉਣ ਵਾਸਤੇ? ਨਹੀਂ ਹੈ। ਤੇ ਇਨਵੈਸਟਮੈਂਟ ਮਾੜੀ ਨਹੀਂ ਹੈ, ਦਿੱਕਤ ਹੈ ਕਿ ਕਿਆ ਮੈਂ ਪ੍ਰਾਪਰਟੀ 'ਚ ਇਨਵੈਸਟਮੈਂਟ ਪੰਜ ਪਰਸੈਂਟ ਕਰਾਂ, ਦਸ ਪਰਸੈਂਟ ਕਰਾਂ, ਕਿਆ ਮੈਂ ਗੋਲਡ 'ਚ ਇਨਵੈਸਟਮੈਂਟ ਪੱਚੀ ਪਰਸੈਂਟ ਕਰਾਂ, ਤੀਹ ਪਰਸੈਂਟ ਕਰਾਂ। ਇਨਵੈਸਟ ਹਰ ਜਗ੍ਹਾ ਤੇ ਕਰਨਾ ਹੈ, ਡਿਪੈਂਡ ਕਰਦਾ ਕਿ ਮੈਂ ਉਹਦੀ ਰੇਸ਼ੋ ਕੀ ਬਣਾਵਾਂ। ਮਾੜਾ ਕੁਛ ਨਹੀਂ ਹੈ।
ਕੀ ਲੱਗਦਾ ਹੈ, ਸੋਚ ਹੈਗੀ ਹੈ ਲੋਕਾਂ ਦੀ ਇਦਾਂ ਦੀ ਕਿ ਅਸੀਂ ਜਿਹੜਾ ਪੈਸੇ ਬਚਾਣੇ ਹੈ, ਅਸੀਂ ਸੇਵ ਕਰਨੇ ਹੈ, ਫਿਊਚਰ ਪਲੈਨਿੰਗ ਕਰਨੀ ਹੈ, ਕੁਝ ਇਦਾਂ ਦੀ ਸੋਚ ਯੂਥ ਦੀ ਅੱਜ ਦੀ ਹੈਗੀ ਹੈ?
ਅੱਜ ਦੇ ਯੂਥ ਦੀ ਸੋਚ ਭਾਵੇਂ ਇੱਥੇ ਲਾ ਲਓ, ਭਾਵੇਂ ਥੋੜੀ ਬਹੁਤ ਉੱਥੇ ਲਾ ਲਓ, ਹਰ ਕਿਸੇ ਦੀ ਹੈ ਕਿ ਸਾਨੂੰ ਜਲਦੀ ਪੈਸਾ ਬਣ ਜਾਵੇ। ਇਸ ਚੱਕਰ ਦੇ ਵਿੱਚ ਇਹੋ ਜਿਹੇ ਗਲਤ ਫੈਸਲੇ ਬਹੁਤ ਲੈ ਲੈਂਦਾ। ਅੱਜ ਕੱਲ੍ਹ ਤਾਂ ਬਹੁਤ ਬੱਚਾ ਟ੍ਰੇਡਿੰਗ ਕਰ ਰਿਹਾ। ਟ੍ਰੇਡਿੰਗ ਅਗਰ ਤੁਸੀਂ ਬਿਨਾਂ ਨੌਲੇਜ ਤੋਂ ਕਰ ਰਹੇ ਹੋ, ਬਿਨਾਂ ਐਜੂਕੇਸ਼ਨ ਦੇ ਕਰ ਰਹੇ ਹੋ, ਉਹ ਇੱਕ ਸਿਰਫ ਜੂਆ ਹੈ।
ਅੱਧੇ ਘੰਟੇ ਦੀ ਵੀਡੀਓ, ਉਹਦੇ ਵਿੱਚ ਤੁਹਾਨੂੰ ਪੂਰੀ ਟ੍ਰੇਡਿੰਗ ਸਿਖਾਈ ਜਾਏਗੀ, ਤਾਂ is it possible ਕਿ ਬੰਦਾ ਅੱਧੇ ਘੰਟੇ ਟ੍ਰੇਡਿੰਗ ਸਿੱਖ ਲੇਗਾ?
ਅਗਰ ਅੱਧੇ ਘੰਟੇ 'ਚ ਟ੍ਰੇਡਿੰਗ ਸਿੱਖ ਸਕਦਾ ਹੁੰਦਾ ਤੇ ਅੱਜ ਫਿਰ ਸਾਡੀ ਜੀਡੀਪੀ ਪਤਾ ਨਹੀਂ ਕਿੱਥੇ ਹੀ ਪਾਰ ਹੋ ਚੁੱਕੀ ਹੁੰਦੀ। ਦੇਖੋ, ਅਗਰ ਮੈਂ ਬੈਠ ਕੇ ਨਾ ਤਿੰਨ ਨੌ ਤੋਂ ਲੈ ਕੇ ਸਾਢੇ ਤਿੰਨ ਬੈਠ ਰਿਹਾ ਮਾਰਕੀਟ ਤੇ, ਉਸ ਤੋਂ ਬਾਅਦ ਮੈਂ ਬੈਠ ਰਿਹਾ ਮਾਰਕੀਟ ਨੂੰ ਸਟੱਡੀ ਕਰਨ ਵਾਸਤੇ, ਪੂਰਾ ਫੋਕਸ ਮੇਰਾ ਮਾਰਕੀਟ ਹੀ ਹੈ, ਮਾਰਕੀਟ ਹੀ ਮੇਰਾ ਧਰਮ ਹੈ, ਉਸ ਬਾਰੇ ਸੋਚ ਸਕਦੇ ਹਾਂ ਕਿ ਹਾਂ ਬੰਦਾ ਫੇਰ ਜਾ ਕੇ ਥੋੜਾ ਬਹੁਤ ਟ੍ਰੇਡਿੰਗ ਵਿੱਚੋਂ ਪੈਸਾ ਕਮਾ ਸਕਦਾ ਹੈ। ਜਿਹੜਾ ਬੰਦਾ ਸਿਰਫ ਟਾਈਮ ਪਾਸ ਵਾਸਤੇ ਕਰ ਰਿਹਾ, ਉਹ ਪੈਸਾ ਨਹੀਂ ਕਮਾ ਸਕਦਾ।
ਪੁਰਾਣੇ ਬਜ਼ੁਰਗ ਜਿਹੜੇ ਉਹ ਕਹਿੰਦੇ ਹੁੰਦੇ ਨੇ ਕਿ ਪ੍ਰਾਪਰਟੀ ਲੈ ਲਓ, ਇਹਦੇ ਰੇਟ ਕਦੇ ਡਾਊਨ ਨਹੀਂ ਹੁੰਦੇ, ਜਾਂ ਗੋਲਡ ਲੈ ਲਓ, ਉਹਦੇ ਵਿੱਚ ਜ਼ਿਆਦਾ ਬੈਨੀਫੀਸ਼ੀਅਲ ਹੁੰਦਾ ਹੈ। ਸਟਾਕਸ ਮਾਰਕੀਟ ਜਿਹੜੀ ਹੈ, ਚਲੋ ਇਹ ਥੋੜੀ ਜੀ ਐਡਵਾਂਸ ਟਰਮ ਆ ਗਈ, ਸਾਡੇ ਪੁਰਾਣੇ ਬਜ਼ੁਰਗਾਂ ਨੂੰ ਇੰਨੀ ਨਹੀਂ ਨੌਲੇਜ ਹੈਗੀ ਇਹਦੀ। ਇੱਕ ਕ੍ਰਿਪਟੋ ਕਰੰਸੀ ਆ ਗਈ ਅੱਜ ਕੱਲ੍ਹ, ਤਾਂ ਬੜੀਆਂ ਸਾਰੀਆਂ ਟਰਮਸ ਆ ਗਈਆਂ ਇਦਾਂ ਦੀਆਂ। ਹੁਣ ਜਿਹੜੇ ਬੰਦੇ ਨੂੰ ਫਾਈਨੈਂਸ਼ੀਅਲ ਬਿਲਕੁਲ ਪਤਾ ਹੀ ਨਹੀਂ ਹੈ, ਉਹਨੂੰ ਉਹਦਾ ਫਰੈਂਡ ਕਹਿ ਦੇਵੇ ਕਿ ਮੈਂ ਪ੍ਰਾਪਰਟੀ 'ਚ ਕਿਤੇ ਪ੍ਰਾਪਰਟੀ 'ਚ ਕਰ ਲੈ, ਉਹਨੇ ਪ੍ਰਾਪਰਟੀ 'ਚ ਕਰ ਲੈਣਾ। ਦੂਸਰਾ ਬੰਦਾ ਉਹਨੂੰ ਕਹਿ ਰਿਹਾ ਕਿ ਨਹੀਂ ਯਾਰ, ਮੈਂ ਤਾਂ ਸਟਾਕਸ 'ਚ ਕੀਤਾ, ਜ਼ਿਆਦਾ ਬੈਟਰ ਹੈ। ਤਾਂ ਆਪ ਬੰਦੇ ਨੂੰ ਨੌਲੇਜ ਨਹੀਂ ਹੈਗੀ, ਫਰੈਂਡ ਦੀ ਸੁਣ ਕੇ ਉਹਨੇ ਸਟਾਕ 'ਚ ਇਨਵੈਸਟਮੈਂਟ ਕਰ ਲਿਆ। ਹੁਣ ਜਿਹਨੂੰ ਨੌਲੇਜ ਹੀ ਨਹੀਂ ਹੈਗੀ, ਉਹ ਬੰਦਾ ਇਹਨਾਂ ਸਾਰਿਆਂ ਦੇ ਵਿੱਚੋਂ ਕਿਹੜਾ ਜ਼ਿਆਦਾ ਬੈਟਰ ਹੈ ਜਿਹਦੇ ਵਿੱਚ ਉਹ ਕਰ ਸਕਦਾ? ਅੱਜ ਦੇ ਟਾਈਮ ਤੁਹਾਨੂੰ ਕੀ ਲੱਗਦਾ?
ਦੇਖੋ, ਮਾੜੀ ਕੋਈ ਚੀਜ਼ ਨਹੀਂ ਹੈ। ਆਪਣੇ ਕਿਸੇ ਉਸ ਫਰੈਂਡ ਤੋਂ ਪੁੱਛਣਾ ਚਾਹੀਦਾ ਜਿਹੜਾ ਇਸ ਫੀਲਡ ਵਿੱਚ ਹੈਗਾ।
ਹੂੰ
ਪਤਾ ਕੀ ਹੈ, ਹੁਣ ਤੁਸੀਂ ਕਹੋ ਰੀਅਲ ਐਸਟੇਟ ਮਾੜੀ ਹੈ, ਮੈਂ ਤਾਂ ਨਹੀਂ ਮੰਨਦਾ ਕਿ ਰੀਅਲ ਐਸਟੇਟ ਮਾੜੀ ਹੈ। ਰੀਅਲ ਐਸਟੇਟ ਟਾਈਮ ਦੇ ਨਾਲ ਵੱਧਦੀ ਵੀ ਹੈ ਔਰ ਰੈਂਟਲ ਇਨਕਮ ਵੀ ਦਿੰਦੀ ਹੈ, ਮਾੜੀ ਤਾਂ ਹੈ ਨਹੀਂ। ਬਟ ਉਹ 'ਚ ਦਿੱਕਤ ਕੀ ਹੈ, ਅਗਰ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਮੈਂ ਰੀਅਲ ਐਸਟੇਟ ਖਰੀਦਣੀ ਹੈ, ਮੇਰੀ ਕਿੱਥੇ ਵਧੇਗੀ? ਕਮਰਸ਼ੀਅਲ 'ਚ ਮੇਰਾ ਰੇਟ ਵੱਧੇਗਾ, ਮੇਰਾ ਉੱਥੇ ਰੈਜ਼ੀਡੈਂਸ਼ੀਅਲ 'ਚ ਤਾਂ ਵਧੇਗਾ ਨਹੀਂ। ਔਰ ਇਹੀ ਅਗਰ ਮੈਂ ਲੈਣੀ ਹੋਵੇ ਬੈਂਗਲੌਰ, ਦਿੱਲੀ, ਪੂਨੇ, ਇਹਨਾਂ ਜਗ੍ਹਾਵਾਂ ਤੇ, ਇਹ 'ਚ ਮੇਰਾ ਰੈਜ਼ੀਡੈਂਸ਼ੀਅਲ 'ਚ ਵੀ ਵੱਧ ਜਾਏਗਾ, ਕਮਰਸ਼ੀਅਲ 'ਚ ਵੀ ਵੱਧ ਜਾਏਗਾ। ਮਿਨੀਮਮ ਮੈਨੂੰ ਇੱਕ ਡੇਢ ਕਰੋੜ ਚਾਹੀਦਾ ਹੈ ਅਗਰ ਮੈਂ ਅੱਛੀ ਜਗ੍ਹਾ ਤੇ ਪ੍ਰਾਪਰਟੀ ਲੈਣੀ ਹੈ ਜਿੱਥੇ ਮੇਰਾ ਪੈਸਾ ਵਧੇ। ਹੁਣ ਕਿਆ ਹਰ ਬੰਦੇ ਕੋਲ ਹੈ ਇੱਕ ਡੇਢ ਕਰੋੜ ਲਾਉਣ ਵਾਸਤੇ? ਨਹੀਂ ਹੈ।
ਨੋ।
ਹੁਣ ਇੱਕ ਰੀਅਲ ਐਸਟੇਟ ਕੌਣ ਇਨਵੈਸਟ ਕਰੇ? ਜਿਹਦਾ ਪੰਜ ਛੇ ਕਰੋੜ ਆਲਰੇਡੀ ਮੈਨੇਜ ਹੋ ਰਿਹਾ ਅਲੱਗ-ਅਲੱਗ ਜਗ੍ਹਾਵਾਂ ਤੇ, ਉਹ ਬੰਦਾ ਰੀਅਲ ਐਸਟੇਟ ਲੈ ਸਕਦਾ ਹੈ।
ਹੂੰ
ਕਿਉਂਕਿ ਮੰਨ ਲਓ ਕਿਸੇ ਦਾ ਦਸ ਕਰੋੜ ਹੈ, ਉਹ 'ਚੋਂ ਉਹਨੇ ਇੱਕ ਕਰੋੜ ਰੀਅਲ ਐਸਟੇਟ ਤੇ ਲਾ ਵੀ ਦਿੱਤਾ, ਔਰ ਸਿਰਫ ਦਸ ਪਰਸੈਂਟ ਹੋਇਆ।
ਬਿਲਕੁਲ।
ਉਹਨੂੰ ਤਾਂ ਲਾਣਾ ਚਾਹੀਦਾ ਨਾ ਪੈਸਾ, ਉਹਨੂੰ ਤਾਂ ਸੇਫਟੀ ਵੀ ਦੇਖਣੀ ਚਾਹੀਦੀ ਹੈ ਨਾ। ਹੁਣ ਕਹਿੰਦੇ ਨੇ ਕਿ ਜਿਹੜੀ ਪ੍ਰਾਪਰਟੀ ਹੈ ਉਹ ਇਨਫਲੇਸ਼ਨ ਬੜੀ ਅੱਛੀ ਬੀਟ ਕਰ ਸਕਦੀ ਹੈ, ਮਤਲਬ ਇਨਫਲੇਸ਼ਨ ਦੇ ਨਾਲ ਚੱਲਦੀ ਹੈ।
ਬਿਲਕੁਲ।
ਮੇਰੀ ਇਨਫਲੇਸ਼ਨ ਵਧੇਗੀ, ਮੇਰਾ ਪ੍ਰਾਪਰਟੀ ਦਾ ਰੇਟ ਵੀ ਵੱਧ ਜਾਏਗਾ। ਗੋਲਡ ਵੀ ਇਦਾਂ ਹੀ ਹੈਗਾ। ਤੇ ਇਨਵੈਸਟਮੈਂਟ ਮਾੜੀ ਨਹੀਂ ਹੈ, ਦਿੱਕਤ ਹੈ ਕਿ ਕਿਆ ਮੈਂ ਪ੍ਰਾਪਰਟੀ 'ਚ ਇਨਵੈਸਟਮੈਂਟ ਪੰਜ ਪਰਸੈਂਟ ਕਰਾਂ, ਦਸ ਪਰਸੈਂਟ ਕਰਾਂ, ਕਿਆ ਮੈਂ ਗੋਲਡ 'ਚ ਇਨਵੈਸਟਮੈਂਟ ਪੱਚੀ ਪਰਸੈਂਟ ਕਰਾਂ, ਤੀਹ ਪਰਸੈਂਟ ਕਰਾਂ।
ਇਨਵੈਸਟ ਹਰ ਜਗ੍ਹਾ ਤੇ ਕਰਨਾ, ਡਿਪੈਂਡ ਕਰਦਾ ਕਿ ਮੈਂ ਉਹਦੀ ਰੇਸ਼ੋ ਕੀ ਬਣਾਵਾਂ, ਮਾੜਾ ਕੁਛ ਨਹੀਂ ਹੈ।
ਓਕੇ। ਤਾਂ ਤੁਹਾਡੇ ਅਕੋਰਡਿੰਗ ਕਿ ਮਤਲਬ ਹਰ ਇੱਕ ਥਾਂ 'ਤੇ ਥੋੜ੍ਹਾ ਥੋੜ੍ਹਾ ਇਨਵੈਸਟ ਕਰਨਾ ਚਾਹੀਦਾ।
ਹਾਂ, ਹਰ ਇੱਕ ਥਾਂ ਤੇ ਥੋੜ੍ਹਾ ਥੋੜ੍ਹਾ ਇਨਵੈਸਟ ਕਰਨਾ ਚਾਹੀਦਾ। ਹੁਣ ਮੈਂ ਸਟਾਰਟਿੰਗ ਵਿੱਚ ਅਗਰ ਮੈਂ ਸੋਚਾਂ, ਦੇਖੋ, ਅਗਰ ਮੈਂ ਪਰਸਨਲੀ ਅਗਰ ਮੇਰੇ ਅਗਰ ਮੈਂ ਆਪਣੇ ਨਾਲ ਦੇ ਕਿਸੇ ਯੂਥ ਦੀ ਗੱਲ ਕਰਾਂ, ਮੇਰੇ ਕੋਲ ਬਹੁਤ ਉਮਰ ਪਈ ਹੈਗੀ ਹੈ ਪੈਸਾ ਐਕੂਮੂਲੇਟ ਕਰਨ ਵਾਸਤੇ। Power of compounding basic concept ਹੈ, ਤਾਂ ਹਰ ਹਰ ਕਿਤੇ ਚੱਲ ਹੀ ਰਿਹਾ ਇੰਟਰਨੈਟ ਤੇ, ਤੇ ਇਸ ਚੀਜ਼ ਸੱਚ ਵੀ ਹੈ।
ਹੂੰ ਹੂੰ
ਹੁਣ ਅੱਜ ਅਗਰ ਮੈਨੂੰ ਦਿੱਕਤ ਹੈ ਕਿ ਮੈਂ ਖੁਦ ਦਾ ਬਿਜ਼ਨਸ ਖੋਲ੍ਹਾਂ, ਉਹ 'ਚ ਵੀ ਤਾਂ ਰਿਸਕ ਹੁੰਦਾ।
ਬਿਲਕੁਲ।
ਸਟਾਕ ਮਾਰਕੀਟ 'ਚ ਇੱਦਾਂ ਹੈਗਾ ਕਿ ਮੈਂ ਕਿਸੇ ਦੇ ਹੋਰ ਦੇ ਬਿਜ਼ਨਸ ਦੇ ਵਿੱਚ ਆਪਣਾ ਪੈਸਾ ਲਗਾ ਰਿਹਾ, ਤਾਂ ਥੋੜ੍ਹੀ ਜ਼ਿਆਦਾ ਰਿਟਰਨ ਬਣ ਸਕਦੀ ਹੈ।
ਹੂੰ ਹੂੰ ਹੂੰ
ਤਾਂ ਮੈਂ ਡਾਇਰੈਕਟ ਸਟਾਕ ਮਾਰਕੀਟ 'ਚ ਮੈਂ ਖੁਦ ਆਪ ਇਨਵੈਸਟ ਨਹੀਂ ਕਰਦਾ, ਕਿਉਂਕਿ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਹੂੰ
ਹੁਣ ਮੈਂ ਕੰਪਨੀ ਦਾ ਪੋਰਟਫੋਲੀਓ ਦੇਖੂੰਗਾ ਕਿ ਆਪਣਾ ਦੇਖੂੰਗਾ?
ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਮੈਂ ਜਾਣਾ ਵਾਇਆ ਮਿਊਚੁਅਲ ਫੰਡਸ। ਹੁਣ ਮਿਊਚੁਅਲ ਫੰਡਸ ਦੇ ਵਿੱਚ ਮੇਰੇ ਕੋਲ ਕੈਪੈਸਿਟੀ ਹੈ, ਮੈਂ ਥੋੜ੍ਹਾ ਰਿਸਕ ਲੈ ਸਕਦਾ, ਅਤੇ ਮੈਂ ਉਹਦੇ ਵਿੱਚ ਮਿਡ ਕੈਪ 'ਚ ਵੀ ਪਾ ਦਾਂਗਾ, ਮੈਂ ਉਹ 'ਚ ਸਮੋਲ ਕੈਪ 'ਚ ਵੀ ਪਾ ਦਾਂਗਾ। ਉੱਦਾਂ ਮੇਰੀ ਜਿਹੜੀ ਹੈ ਮੇਰੀ ਉਹ 'ਚ ਰਿਟਰਨ ਬਣ ਜਾਏਗੀ, ਕਿਉਂਕਿ ਮੇਰੇ ਕੋਲ ਪੈਸਾ ਹੈ, ਮੈਂ ਪੱਚੀ ਤੀਹ ਸਾਲ ਪੈਸਾ ਐਕੂਮੂਲੇਟ ਕਰ ਲਾਂਗਾ ਉਸ ਚੀਜ਼ ਨੂੰ, ਅਤੇ ਮੇਰੀ ਰਿਟਰਨ ਬਣ ਜਾਏਗੀ ਉੱਥੇ।
ਹੂੰ ਹੂੰ
ਇਸ ਕਰਕੇ ਮੈਂ ਆਪਣਾ ਜਿਹੜਾ ਪੋਰਟਫੋਲੀਓ ਹੈ, ਸਿਕਸਟੀ ਟੂ ਸੈਵਨਟੀ ਪਰਸੈਂਟ ਮੈਂ ਉਹ 'ਚ ਪਾ ਦਾਂਗਾ, ਪਰ ਮੈਂ ਗੋਲਡ ਈ ਟੀ ਐਫ 'ਚ ਵੀ ਪੈਸਾ ਲਾਊਂਗਾ, ਮੈਂ ਸਿਲਵਰ ਈ ਟੀ ਐਫ 'ਚ ਵੀ ਪੈਸਾ ਲਾਊਂਗਾ, ਥੋੜ੍ਹਾ ਥੋੜ੍ਹਾ ਲਾਊਂਗਾ, ਕਿਉਂਕਿ ਜਦ ਸਟਾਕ ਮਾਰਕੀਟ ਗਿਰੇਗੀ ਤਦ ਇਹ ਤਾਂ ਮੇਰਾ ਸੱਤਰ ਪਰਸੈਂਟ ਪੋਰਟਫੋਲੀਓ ਗਿਰ ਜਾਏਗਾ, ਲੇਕਿਨ ਮੈਨੂੰ ਪੱਚੀ ਤੀਹ ਪਰਸੈਂਟ ਐਸੀ ਜਗ੍ਹਾ 'ਤੇ ਵੀ ਤਾਂ ਇਨਵੈਸਟਮੈਂਟ ਹੋਵੇ ਨਾ ਕਿ ਜਿੱਥੇ ਮੇਰਾ ਪੋਰਟਫੋਲੀਓ ਸੰਭਲ ਜਾਏ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਮੈਂ ਆਪਣੇ ਬਾਰੇ ਇਹ ਐਨਾਲਾਈਜ਼ ਕਰ ਸਕਦਾ ਕਿ ਮੈਂ ਆਪਣੀ ਰੇਸ਼ੋ ਕਿਸ ਤਰ੍ਹਾਂ ਬਿਠਾਣੀ ਹੈ।
ਹੂੰ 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 ਹੂੰ
ਇਸ ਤਰੀਕੇ ਨਾਲ ਹੀ ਹਰ ਬੰਦੇ ਨੂੰ ਕਰਨੀ ਪਏਗੀ। ਇਨਵੈਸਟਮੈਂਟ ਥੋੜ੍ਹੀ ਬਹੁਤ ਹਰ ਹਰ ਚੀਜ਼ ਜ਼ਰੂਰੀ ਹੈ।
ਤੁਸੀਂ ਇੱਥੇ ਆਪਣੇ ਨਾਲ ਦੇ ਯੂਥ ਨਾਲ ਵਿਚਰਦੇ ਹੋ, ਜਿਸ ਟਾਈਮ ਤੁਸੀਂ ਪੜ੍ਹ ਰਹੇ ਸੀ ਉਦੋਂ ਦੀ ਗੱਲ ਕਰੀਏ ਜਾਂ ਹੁਣ ਜਿਵੇਂ ਤੁਸੀਂ ਉੱਥੋਂ ਵਾਪਿਸ ਆਉਂਦੇ ਹੋ, ਫਰੈਂਡਸ ਨਾਲ ਮਿਲਦੇ ਜੁਲਦੇ ਹੋ, ਕੀ ਲੱਗਦਾ ਸੋਚ ਹੈਗੀ ਹੈ ਲੋਕਾਂ ਦੀ ਇੱਦਾਂ ਦੀ ਕਿ ਅਸੀਂ ਜਿਹੜਾ ਪੈਸੇ ਬਚਾਉਣੇ ਹੈ, ਅਸੀਂ ਸੇਵ ਕਰਨੇ ਹੈ, ਫਿਊਚਰ ਪਲੈਨਿੰਗ ਕਰਨੀ ਹੈ, ਕੁਝ ਇੱਦਾਂ ਦੀ ਸੋਚ ਯੂਥ ਦੀ ਅੱਜ ਦੀ ਹੈਗੀ ਹੈ?
ਮੈਂ ਅੱਜ ਦੇ ਯੂਥ ਦੀ ਸੋਚ ਭਾਵੇਂ ਇੱਥੇ ਲਾ ਲਓ, ਭਾਵੇਂ ਥੋੜ੍ਹੀ ਬਹੁਤ ਉੱਥੇ ਲਾ ਲਓ, ਹਰ ਕਿਸੇ ਦੀ ਹੈ ਕਿ ਸਾਨੂੰ ਜਲਦੀ ਪੈਸਾ ਬਣ ਜਾਵੇ।
ਹੂੰ
ਐਸੇ ਕਰਕੇ ਲੋਕੀ ਜਿਹੜੇ ਹੈਗੇ ਨੇ ਡਾਇਰੈਕਟ ਸਟਾਕ ਮਾਰਕੀਟ ਦੇ ਵਿੱਚ ਟ੍ਰੇਡਿੰਗ ਕਰਨਾ ਸ਼ੁਰੂ ਕਰ ਦਿੰਦੇ ਨੇ, ਕ੍ਰਿਪਟੋ ਦੇ ਵਿੱਚ ਟ੍ਰੇਡਿੰਗ ਕਰਨਾ ਸ਼ੁਰੂ ਕਰ ਦਿੰਦੇ ਨੇ। ਮੇਰਾ ਇੱਕ ਦੋਸਤ ਸੀਗਾ ਕਾਲਜ ਵਿੱਚ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਟ੍ਰੇਡਿੰਗ ਕਰ ਰਿਹਾ ਸੀਗਾ ਉਹ ਬੈਠ ਕੇ ਕਾਲਜ ਦੇ ਟਾਈਮ ਵਿੱਚ, ਸਾਹਮਣੇ ਲੈਕਚਰ ਪੜ੍ਹਾ ਰਿਹਾ। ਮੈਂ ਕਿਹਾ ਤੇਰਾ ਧਿਆਨ ਉੱਥੇ ਹੈ ਕਿ ਇੱਥੇ ਹੈਗਾ, ਟ੍ਰੇਡਿੰਗ ਕਰ ਰਹੇ ਹੈ? ਕਹਿੰਦਾ ਕਿ ਨਾਲ ਨਾਲ ਹੋਈ ਜਾਂਦਾ ਹੈਗਾ, ਪੈਸਾ ਬਣਦਾ ਤੇ ਕੀ ਜਾਂਦਾ ਹੈਗਾ।
ਹੂੰ
ਦੋ ਤਿੰਨ ਚਾਰ ਵਾਰ ਉਹਨੇ ਪੈਸਾ ਬਣਾ ਲਿਆ, ਚੌਥਾ ਪੰਜਵਾਂ ਦਿਨ ਹੋਏਗਾ ਮਾਰਕੀਟ ਐਸੀ ਗਿਰੀ, ਜਿੰਨਾ ਉਹਨੇ ਪੈਸਾ ਬਣਾਇਆ ਸੀ ਉਸ ਤੋਂ ਡਬਲ ਉਹਦਾ ਲਾਸ ਹੋ ਗਿਆ।
ਹੂੰ
ਨਾ ਉਹ ਡੈਡੀਕੇਟਡਲੀ ਟਾਈਮ ਦੇ ਸਕਦਾ ਹੈ, ਲੇਕਿਨ ਉਹਨੂੰ ਪੈਸਾ ਸ਼ਾਰਟ ਟਰਮ ਵਿੱਚ ਚਾਹੀਦਾ।
ਹੂੰ
ਤੇ ਸਾਡੀ ਦਿੱਕਤ ਇਹੀ ਹੈਗੀ ਹੈ ਕਿ ਦੇਖੋ, ਯੂਥ ਨੇ ਨਾ ਆਪਣਾ ਕਰੀਅਰ ਸਟਾਰਟ ਕਰਨਾ, ਉਹਨੂੰ ਹੁੰਦਾ ਮੈਂ ਜਲਦੀ ਜਲਦੀ ਪੈਸਾ ਇਕੱਠਾ ਕਰਾਂ। ਇਸ ਚੱਕਰ ਦੇ ਵਿੱਚ ਉਹ ਇਹੋ ਜਿਹੇ ਗਲਤ ਫੈਸਲੇ ਬਹੁਤ ਲੈ ਲੈਂਦਾ। ਜਿਹੜੀ ਮੈਂ ਟ੍ਰੇਡਿੰਗ ਵਾਸਤੇ ਵੀ ਸਪੈਸ਼ਲੀ ਕਹਿਣਾ ਚਾਹੂੰਗਾ, ਅੱਜ ਕੱਲ੍ਹ ਤਾਂ ਬਹੁਤ ਬੱਚਾ ਟ੍ਰੇਡਿੰਗ ਕਰ ਰਿਹਾ। ਟ੍ਰੇਡਿੰਗ ਅਗਰ ਤੁਸੀਂ ਬਿਨਾਂ ਨੌਲੇਜ ਤੋਂ ਕਰ ਰਹੇ ਹੋ, ਬਿਨਾਂ ਐਜੂਕੇਸ਼ਨ ਦੇ ਕਰ ਰਹੇ ਹੋ, ਉਹ ਇੱਕ ਸਿਰਫ ਜੂਆ ਹੈ।
YouTube 'ਤੇ ਬਹੁਤ ਸਾਰੀਆਂ ਵੀਡੀਓਜ਼ ਮਿਲ ਜਾਂਦੀਆਂ ਨੇ। ਨਾਰਮਲੀ ਤੁਹਾਡੇ ਮੋਬਾਈਲ ਦੇ ਉੱਪਰ ਐ ਪੌਪ ਅਪ ਹੁੰਦਾ ਕਿ ਜੀ ਇਹ ਟ੍ਰੇਡਿੰਗ ਵਾਸਤੇ ਆਹ ਐਪ ਨਵੀਂ ਆਈ ਹੈ, ਤੁਸੀਂ ਟ੍ਰੇਡਿੰਗ ਸਿੱਖਣੀ ਹੈ, ਅੱਧੇ ਘੰਟੇ ਦੀ ਵੀਡੀਓ, ਉਹਦੇ ਵਿੱਚ ਤੁਹਾਨੂੰ ਪੂਰੀ ਟ੍ਰੇਡਿੰਗ ਸਿਖਾਈ ਜਾਏਗੀ। ਤਾਂ is it possible ਕਿ ਬੰਦਾ ਅੱਧੇ ਘੰਟੇ ਟ੍ਰੇਡਿੰਗ ਸਿੱਖ ਲੇਗਾ?
ਅਗਰ ਅੱਧੇ ਘੰਟੇ 'ਚ ਟ੍ਰੇਡਿੰਗ ਸਿੱਖ ਸਕਦਾ ਹੁੰਦਾ ਤੇ ਅੱਜ ਫਿਰ ਸਾਡੀ ਜੀ ਡੀ ਪੀ ਪਤਾ ਨਹੀਂ ਕਿੱਥੇ ਹੀ ਪਾਰ ਹੋ ਚੁੱਕੀ ਹੁੰਦੀ। ਔਰ ਜਿਹੜਾ ਬੰਦਾ ਸਿਖਾ ਵੀ ਰਿਹਾ, ਦੇਖੋ, ਜਿਸ ਬੰਦੇ ਨੂੰ ਆਉਂਦਾ ਨਾ ਕਮਾਉਣਾ ਉਹਦੇ 'ਚੋਂ, ਉਹ ਬੰਦਾ ਖੁਦ ਹੀ ਆਪਣਾ ਪੈਸਾ ਬਹੁਤ ਕਮਾ ਲਏਗਾ।
ਹੂੰ
ਦਿੱਕਤ ਇਹ ਵੇ ਕਿ ਨਾ ਉਹੀ ਤਾਂ ਮੈਂ ਕਹਿ ਰਿਹਾ ਕਿ ਸਾਨੂੰ ਸ਼ਾਰਟ ਟਰਮ ਪੈਸਾ ਚਾਹੀਦਾ ਹੈਗਾ। ਇੱਕ ਡੈਡੀਕੇਟਡਲੀ ਫੁੱਲ ਟਾਈਮ ਜੋਬ ਹੈ। ਮੈਂ ਇੱਕ ਐਗਜ਼ਾਮਪਲ ਦੇਣਾ, ਇੱਕ ਡਾਕਟਰ ਹੈ, ਉਹਦੀ ਇੱਕ ਤੋਂ ਮਾਰਕੀਟ ਖੁੱਲ੍ਹੀ ਹੁੰਦੀ ਹੈ ਨੌ ਤੋਂ ਲੈ ਕੇ ਸਾਢੇ ਤਿੰਨ ਵਜੇ, ਉਹਦੀ ਇੱਕ ਤੋਂ ਦੋ ਸਰਜਰੀ ਦਾ ਟਾਈਮ ਆ ਗਿਆ, ਉਹਨੇ ਕੋਈ ਆਪਰੇਸ਼ਨ ਕਰਨਾ ਹੈਗਾ, ਉਹਨੇ ਲਿਆ ਹੋਇਆ ਹੈ ਕੋਈ ਸਟਾਕ ਲਿਆ, ਕੋਈ ਸਟਾਕ ਲੈ ਲਿਆ, ਨਿਫਟੀ ਲੈ ਲਿਆ ਮੰਨ ਲਓ, ਉਹ ਨਿਫਟੀ ਲੈ ਲਿਆ, ਇੱਕ ਵਜੇ ਦੇ ਕਰੀਬ ਨਿਫਟੀ ਗਿਰ ਗਈ ਡੇਢ ਸੌ ਪੁਆਇੰਟ।
ਹੂੰ ਹੂੰ ਹੂੰ
ਉਹਦਾ ਇੱਥੇ ਦਾ ਦਿਲ ਧੱਕ ਧੱਕ ਹੋਣਾ ਸ਼ੁਰੂ ਹੋ ਜਾਏਗਾ ਨਾ ਕਿ ਮੇਰਾ ਤਾਂ ਯਾਰ ਪੈਸਾ ਗਿਆ। ਉਸ ਕੰਡੀਸ਼ਨ ਦੇ ਵਿੱਚ ਜਾ ਕੇ ਨਾ ਉਹ ਸਰਜਰੀ ਚੱਜ ਨਾਲ ਕਰ ਪਾਏਗਾ, ਖੁਦ ਦਾ ਕੰਮ ਵੀ ਨਹੀਂ ਕਰ ਪਾਇਆ ਔਰ ਉੱਥੇ ਵੀ ਨਹੀਂ ਜਾ ਪਾਇਆ।
ਬਿਲਕੁਲ ਬਿਲਕੁਲ। ਹੂੰ ਹੂੰ
ਕਿਉਂ? ਕਿਉਂਕਿ ਉਹਨੇ ਡੈਡੀਕੇਟਡਲੀ ਟਾਈਮ ਨਹੀਂ ਦਿੱਤਾ। ਦੇਖੋ, ਅਗਰ ਮੈਂ ਬੈਠ ਕੇ ਨਾ ਤਿੰਨ ਨੌ ਤੋਂ ਲੈ ਕੇ ਸਾਢੇ ਤਿੰਨ ਬੈਠ ਰਿਹਾ ਮਾਰਕੀਟ ਤੇ, ਉਸ ਤੋਂ ਬਾਅਦ ਮੈਂ ਬੈਠ ਰਿਹਾ ਮਾਰਕੀਟ ਨੂੰ ਸਟੱਡੀ ਕਰਨ ਵਾਸਤੇ, ਪੂਰਾ ਫੋਕਸ ਮੇਰਾ ਮਾਰਕੀਟ ਹੀ ਹੈ, ਮਾਰਕੀਟ ਹੀ ਮੇਰਾ ਧਰਮ ਹੈ, ਮਾਰਕੀਟ ਹੀ ਮੈਂ ਖਾਣਾ, ਮਾਰਕੀਟ ਹੀ ਮੈਂ ਪੀਣਾ, ਸਭ ਕੁਝ ਸੋਚਣਾ ਮਾਰਕੀਟ ਬਾਰੇ ਹੈ। ਉਸ ਬਾਰੇ ਸੋਚ ਸਕਦੇ ਹਾਂ ਕਿ ਹਾਂ ਬੰਦਾ ਫੇਰ ਜਾ ਕੇ ਥੋੜ੍ਹਾ ਬਹੁਤ ਟ੍ਰੇਡਿੰਗ ਵਿੱਚੋਂ ਪੈਸਾ ਕਮਾ ਸਕਦਾ।
ਹੂੰ
ਜਿਹੜਾ ਬੰਦਾ ਸਿਰਫ ਟਾਈਮ ਪਾਸ ਵਾਸਤੇ ਕਰ ਰਿਹਾ, ਉਹ ਪੈਸਾ ਨਹੀਂ ਕਮਾ ਸਕਦਾ। ਉਹ ਹੋ ਸਕਦਾ ਇੱਦਾਂ ਹੋਵੇ। ਦੇਖੋ, ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇਣਾ। ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਕਰਕੇ ਮਾਰਕੀਟ ਬਹੁਤ ਜ਼ਿਆਦਾ ਗਿਰੀ, ਉਸ ਤੋਂ ਬਾਅਦ ਮਾਰਕੀਟ ਬਹੁਤ ਜ਼ਿਆਦਾ ਵਧੀ।
ਜੀ। ਹੂੰ
ਉਸ ਟਾਈਮ 'ਤੇ ਬੜੇ ਲੋਕਾਂ ਨੇ ਸਟਾਕ ਮਾਰਕੀਟ 'ਚ ਡਾਇਰੈਕਟ ਸਟਾਕਸ 'ਚ ਪੈਸਾ ਲਾਇਆ, ਕਿਉਂਕਿ ਸਾਰੇ ਘਰ ਵਿਹਲੇ ਬੈਠੇ ਸੀਗੇ, ਸਾਰਿਆਂ ਨੂੰ ਸੀਗਾ ਕੁਛ ਨਾ ਕੁਛ ਤਾਂ ਗੇਮ ਖੇਲਣੀ ਹੈ, ਆਪਾਂ ਇੱਕ ਅਕਾਊਂਟ ਖੋਲ੍ਹ ਲੈਂਦੇ ਹਾਂ।
ਹੂੰ ਬਿਲਕੁਲ ਬਿਲਕੁਲ।
ਸਾਰਿਆਂ ਨੇ ਪੈਸਾ ਲਾਇਆ ਔਰ ਸਾਰਿਆਂ ਦਾ ਪੈਸਾ ਬਣਿਆ ਵੀ ਆਲਮੋਸਟ।
ਹੂੰ ਹੂੰ
ਕਿਉਂ? ਕਿਉਂਕਿ ਦੋ ਹਜ਼ਾਰ ਵੀਹ ਤੋਂ ਮਾਰਕੀਟ ਹੀ ਜਿਹੜੀ ਸੀ ਨਾ, ਉਹ ਡਬਲ ਹੋ ਗਈ ਇੱਕ ਡੇਢ ਸਾਲ ਦੇ ਵਿੱਚ।
ਹੂੰ
ਤੁਸੀਂ ਉਸ ਪੁਆਇੰਟ ਜਿਹੜੇ ਮਰਜ਼ੀ ਸਟਾਕ 'ਚ ਪੈਸਾ ਪਾਓ, ਤੁਹਾਡਾ ਪੈਸਾ ਡਬਲ ਹੋਏਗਾ ਹੀ ਹੋਏਗਾ। ਸਾਰਿਆਂ ਨੂੰ ਲੱਗਿਆ ਕਿ ਹੁਣ ਤਾਂ ਯਾਰ ਮੈਂ ਮਾਰਕੀਟ 'ਚ ਆ ਗਿਆ। ਕਹਿੰਦੇ ਨੇ ਕਿ ਨੜਿੰਨਵੇਂ ਪਰਸੈਂਟ ਬੰਦਾ ਫੇਲ ਹੁੰਦਾ, ਇੱਕ ਪਰਸੈਂਟ ਬੰਦਾ ਜਿਹੜਾ ਹੁੰਦਾ ਉਹ ਵਧੀਆ ਹੁੰਦਾ। ਉਸ ਟਾਈਮ 'ਤੇ ਸਾਰਿਆਂ ਨੂੰ ਲੱਗਣ ਲੱਗ ਗਿਆ ਕਿ ਯਾਰ ਮੈਂ ਤਾਂ ਇੱਕ ਪਰਸੈਂਟ ਹੈਗਾ, ਕਿਉਂਕਿ ਮੇਰਾ ਤਾਂ ਪੋਰਟਫੋਲੀਓ ਗਰੀਨ ਹੀ 'ਚ ਹੈਗਾ।
ਹੂੰ ਹੂੰ ਹੂੰ
ਲੇਕਿਨ ਜਦ ਉਸ ਤੋਂ ਬਾਅਦ ਮਾਰਕੀਟ ਕੂਲ ਡਾਊਨ ਹੋਈ, ਸੰਭਲੀ, ਉਸ ਤੋਂ ਬਾਅਦ ਟ੍ਰੇਡਿੰਗ ਹੋਣੀ ਸ਼ੁਰੂ ਹੋਈ, ਜਦ ਲੋਕਾਂ ਦਾ ਪੈਸਾ ਗਵਾਉਣਾ ਸ਼ੁਰੂ ਹੋਇਆ, ਇੰਨਾ ਪੈਸਾ ਬਣਿਆ ਨਹੀਂ ਸੀ ਜਿੰਨਾ ਪੈਸਾ ਲੋਕਾਂ ਨੇ ਗਵਾ ਲਿਆ।
ਇਹ ਵੀ ਇੱਕ ਤਰ੍ਹਾਂ ਦਾ ਜੂਆ ਹੀ ਹੋ ਗਿਆ ਨਾ ਫਿਰ ਤਾਂ, ਮਤਲਬ ਠੀਕ ਹੈ ਜੀ, ਕਰ ਲਿਆ, ਠੀਕ ਹੈ, ਹੋ ਗਿਆ, ਨਹੀਂ ਹੋਇਆ ਤਾਂ ਨਾ ਸਹੀ।
ਜੂਆ ਹੈ ਅਗਰ ਤੁਸੀਂ ਉਹਨੂੰ ਸਮਝਿਆ ਨਹੀਂ। ਜਿਹਨੇ ਉਹਨੂੰ ਸਮਝ ਲਿਆ, ਜਿਹਨੇ ਉਹ ਪੂਰਾ ਐਨਾਲਿਸਿਸ ਕੀਤਾ, ਉਹਦੇ ਵਾਸਤੇ ਜੂਆ ਨਹੀਂ ਰਿਹਾ ਨਾ ਉਹਦੇ ਵਾਸਤੇ। ਹੁਣ ਤੁਸੀਂ ਅੱਜ ਬਿਜ਼ਨਸ ਵੀ ਖੋਲ੍ਹ ਲਓ ਇੱਕ, ਹੁਣ ਤੁਸੀਂ ਬੋਲੋ ਲੁਧਿਆਣੇ ਦੇ ਵਿੱਚ ਮੈਂ ਇਸ ਜਗ੍ਹਾ 'ਤੇ ਯਾਰ ਇੱਥੇ ਨਾ ਕੋਈ ਕਰਿਆਨੇ ਦੀ ਦੁਕਾਨ ਨਹੀਂ ਹੈਗੀ, ਮੈਂ ਨਾ ਕਰਿਆਨੇ ਦੀ ਇੱਕ ਦੁਕਾਨ ਖੋਲ੍ਹ ਲੈਂਦਾ ਵਾਂ, ਇਹ ਸਾਰਾ ਬੰਦਾ ਆਏਗਾ ਮੇਰੇ ਕੋਲ ਅਤੇ ਮੈਂ ਨਾ ਬੜੇ ਪੈਸੇ ਕਮਾ ਲਾਂਗਾ, ਮੈਂ ਤਾਂ ਇੱਥੇ ਹੀ ਪਾ ਲਾਂਗਾ ਦੋ ਸੌ ਗਜ ਦੀ ਕੋਠੀ, ਇੱਥੇ ਪੈਸਾ ਕਮਾ ਕਮਾ ਕੇ।
ਹੂੰ ਹੂੰ
ਪਤਾ ਚੱਲੇ ਤੁਸੀਂ ਇੱਥੇ ਦੁਕਾਨ ਖੋਲ੍ਹੀ, ਹਫ਼ਤੇ ਬਾਅਦ ਇੱਕ ਬੰਦੇ ਹੋਰ ਨੇ ਦੁਕਾਨ ਖੋਲ੍ਹੀ ਤੁਹਾਨੂੰ ਦੇਖ ਕੇ, ਹਫ਼ਤੇ ਬਾਅਦ ਹੋਰ ਬੰਦੇ ਨੇ ਦੁਕਾਨ ਖੋਲ੍ਹ ਲਈ, ਉਹਨਾਂ ਨੇ ਕੋਈ ਨਵੀਂ ਸਕੀਮ ਲੈ ਆਈ ਜਾਂ ਕੁਛ ਵੀ ਕਰਤਾ, ਕੁਛ ਵੀ ਹੋ ਗਿਆ, ਜਿੰਨੀ ਤੁਹਾਡੀ ਐਕਸਪੈਕਟੇਸ਼ਨ ਸੀ ਓਨਾ ਤਾਂ ਰਿਹਾ ਨਹੀਂ ਨਾ।
ਹੂੰ ਬਿਲਕੁਲ ਬਿਲਕੁਲ।
ਉਹ ਤਾਂ ਹੁਣ ਬਿਜ਼ਨਸ ਹੈ, ਬਿਜ਼ਨਸ ਚੱਲਿਆ ਨਹੀਂ।
ਹੂੰ
ਸੇਮ ਤਰੀਕਾ ਸਟਾਕ ਮਾਰਕੀਟ ਹੈ, ਐਨਾਲਿਸਿਸ ਕਰਕੇ ਲਗਾਓਗੇ ਉਹਦੇ ਚਾਂਸ ਘੱਟ ਨੇ ਕਿ ਉਹ, ਮੈਂ ਨਹੀਂ ਕਹਿੰਦਾ ਕਿ ਜਿਹੜਾ ਬੰਦਾ ਪੜ੍ਹ ਕੇ ਲਾ ਰਿਹਾ ਤਾਂ ਨੁਕਸਾਨ ਨਹੀਂ ਹੋਏਗਾ, ਨੁਕਸਾਨ ਹੋਏਗਾ, ਫੋਰ ਸ਼ੋਰ ਹੋਏਗਾ। ਅਗਰ ਉਹ ਸੌ ਵਾਰੀ ਇਨਵੈਸਟ ਕਰ ਰਿਹਾ, ਤੀਹ ਵਾਰੀ ਦਾ ਨੁਕਸਾਨ ਹੀ ਹੋਏਗਾ।
ਹੂੰ
ਪੁਆਇੰਟ ਹੈ ਕਿ ਕਿਆ ਉਹ ਸੱਤਰ ਵਾਰੀ ਇੰਨਾ ਕਮਾ ਰਿਹਾ ਕਿ ਉਸ ਤੀਹ ਵਾਰੀ ਦੇ ਨੁਕਸਾਨ ਨੂੰ ਫੁੱਲਫਿਲ ਕਰ ਪਾ ਰਿਹਾ ਕਿ ਨਹੀਂ ਕਰ ਪਾ ਰਿਹਾ।
ਹੂੰ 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 ਹੂੰ।
ਅਗਰ ਉਹ ਐਜੂਕੇਸ਼ਨ ਹੋਏਗੀ, ਅਗਰ ਟਾਈਮ ਹੋਏਗਾ, ਤਾਂ ਡੈਫੀਨੇਟਲੀ ਉਹ ਸੱਤਰ ਵਾਰੀ ਉਹ ਸੱਤਰ ਵਾਰੀ ਉਹ ਪੈਸਾ ਕਮਾਏਗਾ। ਪੁਆਇੰਟ ਉਹੀ ਹੈ ਕਿ ਅਸੀਂ ਕਿੰਨਾ ਡੈਡੀਕੇਟਡਲੀ ਉਹਨੂੰ ਟਾਈਮ ਦਿੰਦੇ ਹਾਂ।